ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਪੇਸ਼ ਹੋਏ ਹਾਂ, ਜਿਸ ਦੇ ਵਿੱਚ ਇੱਕ ਅਸੀਂ ਸੱਚੀ ਘਟਨਾ ਦੇ ਨਾਲ ਜੁੜੀ ਗੱਲ ਕਰਾਂਗੇ ਕਿ ਅਸੀਂ ਦਰ ਦਰ ਦੇ ਮੰਗਤੇ ਨਾ ਬਣੀਏ। ਉਸ ਪਰਮਾਤਮਾ ਦੇ ਦਰ ਦੇ ਜੇ ਮੰਗਤੇ ਅਸੀਂ ਬਣ ਗਏ ਤਾਂ ਸੱਚ ਜਾਣਿਓ ਜ਼ਿੰਦਗੀ ਵੀ ਰਾਜਿਆਂ ਵਾਂਗ ਲੰਘੂਗੀ ਤੇ ਕਿਸੇ ਦਾ ਅਹਿਸਾਨ ਵੀ ਨਹੀਂ ਰਹਿਣਾ। ਤੇ ਬਸ ਇੱਕੋ ਹੀ ਗੱਲ ਦੀ ਲੋੜ ਹੈ, ਉਸ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਹੈ ਤੇ ਆਪਣਾ ਵਿਸ਼ਵਾਸ ਉਸ ਦੇ ਪ੍ਰਤੀ ਭਰੋਸਾ ਬਣਾਉਂਦੇ ਜਾਓ। ਉਹ ਕਿਵੇਂ ਬਣੂਗਾ? ਉਹ ਜਦੋਂ ਉਸ ਦਾ ਤੁਸੀਂ ਸਿਮਰਨ ਕਰਦੇ ਜਾਓਗੇ ਤੇ ਤੁਸੀਂ ਦਰ ਦਰ ਦੇ ਮੰਗਤੇ ਬਣਨਾ ਛੱਡ ਦਿਓ। ਸੱਚ ਜਾਣਿਓ ਇੱਕੋ ਹੀ ਦੇਣ ਵਾਲਾ ਹੈ, ਕੋਈ ਦੂਜਾ ਨਹੀਂ ਹੈਗਾ। ਅੱਜ ਇਸ ਘਟਨਾ ਦੇ ਵਿੱਚ ਇਹੀ ਗੱਲ ਕਰਾਂਗੇ ਕਿਵੇਂ ਇੱਕੋ ਹੀ ਦੇਣ ਵਾਲਾ ਜਿਹੜੇ ਤੁਹਾਡੇ ਕਾਰਜ ਰਾਸ ਕਰ ਸਕਦਾ ਹੈ, ਹੋਰ ਕੋਈ ਨਹੀਂ ਰਾਸ ਕਰ ਸਕਦਾ। ਅਸੀਂ ਭੁਲੇਖੇ ਵਿੱਚ ਫਿਰਦੇ ਹਾਂ, ਕਈ ਵਾਰ ਅਸੀਂ ਵੱਡਿਆਂ ਦੇ ਨਾਲ ਯਾਰੀ ਦੋਸਤੀ ਬਣਾ ਕੇ ਰੱਖਦੇ ਹਾਂ ਕਿ ਇਹ ਸਾਡਾ ਲੋੜ ਪੈਣ 'ਤੇ ਕੰਮ ਸਾਰ ਦੇਣਗੇ। ਲੋੜ ਪੈਣ 'ਤੇ ਕੋਈ ਕੰਮ ਨਹੀਂ ਸਰਦਾ। ਤੁਸੀਂ ਉਹਨਾਂ ਕੋਲੋਂ ਕਦੇ ਮੰਗ ਕੇ ਦੇਖ ਲਿਓ, ਉਹ ਤੁਹਾਨੂੰ ਜਵਾਬ ਦੇ ਦੇਣਗੇ। ਜੇ ਦੇ ਵੀ ਦਿੱਤਾ ਤਾਂ ਉਹ ਸਾਰੀ ਜ਼ਿੰਦਗੀ ਤੁਹਾਨੂੰ ਅਹਿਸਾਨ ਥੱਲੇ ਰੱਖਣਗੇ। ਤੇ ਇੱਕੋ ਪਰਮਾਤਮਾ ਹੈ ਜਿਹੜਾ ਦੇ ਕੇ ਵੀ ਕਦੇ ਅਹਿਸਾਨ ਨਹੀਂ ਕਰਦਾ ਗਾ, ਕਿਉਂਕਿ ਉਸਦਾ ਜਿਹੜਾ ਕੰਮ ਹੀ ਦੇਣਾ ਹੈ, ਬਰਕਤ ਕਰਨਾ ਹੈ। ਪਰ ਸਾਡਾ ਵਿਸ਼ਵਾਸ ਜਦੋਂ ਡੋਲ ਜਾਂਦਾ ਹੈ ਤੇ ਅਸੀਂ ਫਿਰ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੰਦੇ ਹਾਂ ਤੇ ਇੱਧਰ ਉੱਧਰ ਸਾਰੇ ਲੁਟੇਰੇ ਹੀ ਬੈਠੇ ਹਨ, ਉਹ ਫਿਰ ਸਾਨੂੰ ਲੁੱਟਣ ਲਈ ਤਿਆਰ ਹੀ ਹਨ। ਤੇ ਆਓ ਆਪਣਾ ਜੋ ਵੀ ਦੁੱਖ ਦਰਦ ਹੈ ਉਹ ਪਰਮਾਤਮਾ ਨੂੰ ਬਿਆਨ ਕਰੋ। ਪਰਮਾਤਮਾ ਜਿੰਨਾ ਨੇੜੇ ਹੈ ਉਨਾ ਨੇੜੇ ਕੋਈ ਨਹੀਂ। ਜਿਵੇਂ ਭਗਤ ਰਵਿਦਾਸ ਜੀ ਨੇ ਕਿਹਾ, ਕਹਿ ਰਵਿਦਾਸ ਹਾਥ ਪੈ ਨੇਰੇ, ਉਹ ਹੱਥ ਤੋਂ ਵੀ ਨੇੜੇ ਹੈ। ਤੇ ਅਸੀਂ ਕਿਉਂ ਨਾ ਉਸ ਦੇ ਨਾਲ ਸਿੱਧੀਆਂ ਗੱਲਾਂ ਕਰੀਏ, ਕਿਉਂਕਿ ਅਸੀਂ ਆਪਣੇ ਤੋਂ ਵੱਡਿਆਂ ਤੋਂ ਮੰਗਦੇ ਹਾਂ, ਉਹ ਵੀ ਤਾਂ ਉਸ ਪਰਮਾਤਮਾ ਤੋਂ ਹੀ ਮੰਗਦੇ ਹਨ। ਤੇ ਕਿਉਂ ਨਾ ਅਸੀਂ ਵੀ ਇਸ ਸਿੱਧਾ ਪਰਮਾਤਮਾ ਤੋਂ ਹੀ ਮੰਗ ਲਈਏ। ਤੇ ਆਓ ਅੱਜ ਇੱਕ ਇਹੋ ਜਿਹੀ ਘਟਨਾ ਦੇ ਨਾਲ ਤੁਹਾਨੂੰ ਮੈਂ ਰੂਬਰੂ ਕਰਾਉਣਾ ਹੈ, ਜਿਸ ਦੇ ਨਾਲ ਤੁਹਾਡੇ ਮਨ ਦਾ ਜਿਹੜਾ ਵਿਸ਼ਵਾਸ ਹੈ ਉਹ ਬਹੁਤ ਵਧੇਗਾ। ਤੇ ਮਨ ਦਾ ਜਿਵੇਂ ਵਿਸ਼ਵਾਸ ਵੱਧਦਾ ਜਾਂਦਾ ਹੈ ਤਾਂ ਉਸ ਨੂੰ ਪਰਮਾਤਮਾ ਨੇੜੇ ਜਾਪਣਾ ਸ਼ੁਰੂ ਹੋ ਜਾਂਦਾ ਹੈ। ਤਾਂ ਸ਼ੁਰੂ ਕਰਦੇ ਹਾਂ ਜੀ। 1949 ਈਸਵੀ ਦੀ ਗੱਲ ਹੈ। ਡਾਕਟਰ ਜਸਵੰਤ ਸਿੰਘ ਨੇਕੀ ਕਹਿੰਦੇ, ਮੈਂ All of India Sikh Student Federations ਦਾ ਪ੍ਰਧਾਨ ਸਾਂ।
ਤੇ ਸਾਡੀ ਇੱਕ ਮੀਟਿੰਗ ਹੋਈ, ਸਿਰਕੱਢ ਟ੍ਰੇਨਿੰਗ ਸਟੂਡੈਂਟਸ ਨੂੰ ਅਸੀਂ ਟ੍ਰੇਨਿੰਗ ਦੇਣੀ ਹੈ ਤੇ ਇਹ ਟ੍ਰੇਨਿੰਗ ਪਾਉਂਟਾ ਸਾਹਿਬ ਕਰਨੀ ਹੈ। ਤੇ ਹੁਣ ਇਸ ਟ੍ਰੇਨਿੰਗ ਵਾਸਤੇ ਸਾਨੂੰ ਮਾਇਆ ਦੀ ਲੋੜ ਸੀ। ਤੇ ਵਿੱਚੋਂ ਕੁਝ ਸੱਜਣਾ ਨੇ ਕਿਹਾ ਵੀ ਮਾਇਆ ਵਾਸਤੇ ਕਿਉਂ ਨਾ ਅਸੀਂ ਮਾਸਟਰ ਤਾਰਾ ਸਿੰਘ ਜੀ ਕੋਲ ਚੱਲੀਏ, ਉਹ ਸਾਨੂੰ ਇਸ ਦੇ ਵਿੱਚ ਪੂਰਨ ਯੋਗਦਾਨ ਦੇਣਗੇ। ਤੇ ਕਹਿੰਦੇ ਮੈਨੂੰ ਮਾਸਟਰ ਤਾਰਾ ਸਿੰਘ ਜੀ ਕੋਲ ਅੰਮ੍ਰਿਤਸਰ ਭੇਜ ਦਿੱਤਾ। ਮੈਂ ਅੰਮ੍ਰਿਤਸਰ ਚਲਾ ਗਿਆ ਤੇ ਉਹਨਾਂ ਨਾਲ ਇਹ ਸਾਰੀ ਵਾਰਤਾਲਾਪ ਕੀਤੀ। ਵਾਰਤਾਲਾਪ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਹਾਡਾ ਕਦਮ ਬਹੁਤ ਸ਼ਲਾਘਾਯੋਗ ਹੈ। ਤੇ ਅੰਦਰ ਗਏ ਤੇ 100 ਰੁਪਇਆ ਕੱਢ ਲਿਆ ਤੇ ਉਹਨਾਂ ਨੇ ਮੈਨੂੰ 100 ਰੁਪਇਆ ਦਿੱਤਾ। ਤੇ ਮੈਨੂੰ ਕਹਿੰਦੇ ਬਹੁਤ ਜ਼ਿਆਦਾ ਆਸ ਸੀ ਤੇ ਮੈਂ ਜਦੋਂ 100 ਰੁਪਇਆ ਦੇਖਿਆ ਤੇ ਮੇਰਾ ਚਿਹਰੇ ਤੇ ਮਾਯੂਸੀ ਛਾ ਗਈ ਤੇ ਮੈਂ ਉਹਨਾਂ ਨੂੰ 100 ਰੁਪਇਆ ਵਾਪਸ ਦੇ ਦਿੱਤਾ। ਤੇ ਮੇਰੇ ਦਾਦਾ ਜੀ ਦੀ ਇੱਕ ਗੱਲ ਕਹੀ ਵੀ ਯਾਦ ਆ ਗਈ। ਦਾਦਾ ਜੀ ਮੇਰੇ ਅਕਸਰ ਮੈਨੂੰ ਕਿਹਾ ਕਰਦੇ ਸਨ ਕਿ ਬੱਚੇ, ਜੇ ਮੰਗਣਾ ਨਾ ਹੈ ਨਾ ਤਾਂ ਕਦੇ ਵੀ ਮੰਗਤੇ ਕੋਲੋਂ ਨਾ ਮੰਗੀਂ, ਉਸ ਦਾਤੇ ਕੋਲੋਂ ਮੰਗੀਂ ਜਿਹੜਾ ਸਭ ਨੂੰ ਦਿੰਦਾ ਹੈ, ਤੇ ਉਹ ਦਾਤਾ ਹੈ Waheguru. ਤਾਂ ਜਦੋਂ ਮੈਨੂੰ ਉਹ ਗੱਲ ਕਹਿੰਦੇ ਮੈਨੂੰ ਯਾਦ ਆ ਗਈ ਤਾਂ ਮੈਂ ਉਹ 100 ਰੁਪਇਆ ਮਾਸਟਰ ਤਾਰਾ ਸਿੰਘ ਜੀ ਨੂੰ ਵਾਪਸ ਦੇ ਦਿੱਤਾ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਹੁਣ Waheguru ji ਕੋਲੋਂ ਹੀ ਮੰਗਾਂਗਾ, ਕਿਸੇ ਹੋਰ ਕੋਲੋਂ ਨਹੀਂ ਮੰਗਦਾ। ਤੇ ਇਹ ਜਿਹੜਾ 100 ਰੁਪਇਆ ਹੈ ਇਹ ਤੁਸੀਂ ਕਿਸੇ ਹੋਰ ਚੰਗੇ ਕਾਰਜ ਤੇ ਦੇ ਦਿਓ, ਮੈਂ ਇਹ ਨਹੀਂ ਲਵਾਂਗਾ। ਤੇ ਕਹਿੰਦੇ ਮੈਂ ਇਹ ਕਹਿ ਕੇ ਵਾਪਸ ਲੁਧਿਆਣੇ ਨੂੰ ਚੱਲ ਪਿਆ। ਤੇ ਕਹਿੰਦੇ ਰਸਤੇ ਦੇ ਵਿੱਚ ਮਨ ਦੇ ਵਿੱਚ ਇਹ ਸਵਾਲ ਉੱਠਣੇ ਸ਼ੁਰੂ ਹੋ ਗਏ ਵੀ ਹੁਣ ਇਹ ਤਾਂ ਮੈਂ ਕਹਿ ਦਿੱਤਾ ਵੀ Waheguru ਹੀ ਤੋਂ ਮੰਗਾਂਗਾ, ਕਿਸੇ ਹੋਰ ਕੋਲੋਂ ਨਹੀਂ ਮੰਗਦਾ, ਤੇ ਹੁਣ Waheguru ਕਿਵੇਂ ਦੇਣਗੇ? ਤੇ ਇਹ ਸਵਾਲ ਉੱਠਦੇ ਗਏ ਅੰਦਰ। ਤੇ ਇੰਨੇ ਨੂੰ ਕਹਿੰਦੇ ਮੈਂ ਲੁਧਿਆਣੇ ਪਹੁੰਚ ਗਿਆ। ਲੁਧਿਆਣੇ ਮੈਂ ਸਰਦਾਰ ਭਾਨ ਸਿੰਘ ਜੀ ਦੇ ਘਰ ਰੁਕ ਗਿਆ ਤੇ ਉੱਥੇ ਕਹਿੰਦੇ ਮੈਂ ਸਾਰੀ ਵਾਰਤਾਲਾਪ ਉਹਨਾਂ ਨੂੰ ਸੁਣਾਈ ਵੀ ਇਸ ਤਰ੍ਹਾਂ ਮੈਂ ਮਾਸਟਰ ਤਾਰਾ ਸਿੰਘ ਜੀ ਕੋਲ ਗਿਆ ਸੀ ਤੇ ਇਹ ਉਹਨਾਂ ਨੇ ਮੈਨੂੰ 100 ਰੁਪਏ ਦਿੱਤਾ। ਸਭ ਵਾਰਤਾਲਾਪ ਉਹਨਾਂ ਨੂੰ ਮੈਂ ਸੁਣਾਈ। ਉਹਨਾਂ ਨੇ ਸਾਰੀ ਵਾਰਤਾਲਾਪ ਮੇਰੀ ਸੁਣ ਕੇ ਤੇ ਉਹਨਾਂ ਨੇ ਕਿਹਾ ਕਿ ਕੱਲ੍ਹ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਦੀਵਾਨ ਹੈ, ਐਤਵਾਰ ਹੈ ਕੱਲ੍ਹ, ਤੇ ਆਪਾਂ ਉੱਥੇ ਚੱਲਾਂਗੇ, ਆਪਾਂ ਉੱਥੇ ਸੰਗਤ ਨਾਲ ਇਹ ਗੱਲ ਸਾਂਝੀ ਕਰਾਂਗੇ।
ਕਹਿੰਦੇ ਅਗਲੇ ਦਿਨ ਅਸੀਂ ਸਵੇਰੇ ਉੱਥੇ ਗੁਰਦੁਆਰਾ ਸਿੰਘ ਸਭਾ ਵਿੱਚ ਪਹੁੰਚ ਗਏ। ਉੱਥੇ ਭਾਈ ਸਮੁੰਦ ਸਿੰਘ ਸੀ ਸਨ, ਉਹ ਕੀਰਤਨ ਕਰ ਰਹੇ ਸਨ। ਉਸ ਤੋਂ ਬਾਅਦ ਕੀਰਤਨ ਤੋਂ ਬਾਅਦ ਜਦੋਂ ਭੋਗ ਦੀ ਸਮਾਪਤੀ ਹੋਈ ਤਾਂ ਮੈਂ ਗੁਰਦੁਆਰਾ ਦੇ ਸਕੱਤਰ ਨਾਲ ਗੱਲ ਕੀਤੀ ਕਿ ਅਸੀਂ ਇੱਕ ਵਰਕਰ ਸਿਰ ਕੱਢ ਟ੍ਰੇਨਿੰਗ ਵਰਕਰ ਕੈਂਪ ਲਾ ਰਹੇ ਹਾਂ ਪਾਉਂਟਾ ਸਾਹਿਬ, ਅਤੇ ਉਸ ਵਾਸਤੇ ਸਾਨੂੰ ਮਾਇਆ ਦੀ ਜ਼ਰੂਰਤ ਹੈ ਅਤੇ ਇਸ ਵਾਸਤੇ ਮੈਂ ਸੰਗਤ ਨਾਲ ਕੁਛ ਵਾਰਤਾਲਾਪ ਕਰਨੀ ਹੈ ਅਤੇ ਤੁਸੀਂ ਮੈਨੂੰ ਮਾਈਕ ਦੀ ਸੇਵਾ ਦਿਓ। ਅਤੇ ਉਹਨਾਂ ਨੇ ਜਦੋਂ ਮੇਰੀ ਗੱਲ ਸੁਣੀ ਤਾਂ ਉਹਨਾਂ ਨੇ ਮਾਈਕ ਦੀ ਸੇਵਾ ਵਾਸਤੇ ਮੈਨੂੰ ਕਹਿ ਦਿੱਤਾ। ਅਤੇ ਕਹਿੰਦੇ ਮੈਂ ਮਾਈਕ 'ਤੇ ਸੰਗਤ ਨਾਲ ਇਹ ਗੱਲ ਕੀਤੀ ਵੀ ਇਹ ਜਿਹੜਾ ਅਸੀਂ ਕੈਂਪ ਲਾ ਰਹੇ ਹਾਂ, ਇਹ ਅਸਲ ਦੇ ਵਿੱਚ ਅਸੀਂ ਹਰ ਇੱਕ ਮਾਂ ਪਿਓ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਬੱਚੇ ਨੂੰ ਸਿੱਖ ਇਤਿਹਾਸ ਪ੍ਰਤੀ ਜਾਗਰੂਕ ਕਰੇ ਅਤੇ ਇਤਿਹਾਸ ਨਾਲ ਜੋੜੇ। ਪਰ ਜਦੋਂ ਮਾਂ ਪਿਓ ਨਹੀਂ ਜੋੜਦੇ, ਆਪਣਾ ਫਰਜ਼ ਨਹੀਂ ਨਿਭਾਉਂਦੇ, ਤਾਂ ਸਾਨੂੰ ਇਹ ਕੈਂਪ ਲਾਉਣੇ ਪੈਂਦੇ ਹਨ ਅਤੇ ਇਹ ਕੈਂਪ ਲਾਉਣ ਵਾਸਤੇ ਸਾਨੂੰ ਮਾਇਆ ਦੀ ਲੋੜ ਹੈ ਅਤੇ ਇਸ ਵਾਸਤੇ ਅਸੀਂ ਤੁਹਾਡੀ ਕੋਲ ਚੱਲ ਕੇ ਆਏ ਹਾਂ। ਅਤੇ ਜਦੋਂ ਇਹ ਗੱਲ ਕਹੀ ਤਾਂ ਉੱਥੇ ਭਾਈ ਸਮੁੰਦ ਸਿੰਘ ਜੀ ਸਨ ਜੋ ਕੀਰਤਨ ਦੀ ਭੇਟਾ 51 ਰੁਪਏ ਉਹਨਾਂ ਨੇ ਲਈ ਸੀ, ਉਹ 51 ਰੁਪਏ ਉਹਨਾਂ ਨੇ ਅਤੇ ਨਾਲ 50 ਰੁਪਏ ਆਪਣੇ ਜੇਬ 'ਚ ਹੋਰ ਪਾਏ, 101 ਰੁਪਇਆ ਕਹਿੰਦੇ ਮੈਨੂੰ ਫੜਾ ਦਿੱਤਾ। ਅਤੇ ਕਹਿੰਦੀ ਬੜੇ ਸਾਡੀ ਸ਼ਲਾਘਾ ਕੀਤੀ ਵੀ ਤੁਸੀਂ ਬਹੁਤ ਵਧੀਆ ਕਦਮ ਚੁੱਕਿਆ ਹੈ ਜਿਹੜਾ ਤੁਸੀਂ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਉਣਾ ਹੈ। ਅਤੇ ਕਹਿੰਦੇ ਜਦੋਂ ਇਹ ਗੱਲ ਸੰਗਤ ਨੇ ਦੇਖਿਆ ਉਹਨਾਂ ਨੂੰ, ਤਾਂ ਸੰਗਤ ਆਪਣੇ ਆਪ ਉੱਠ ਕੇ ਉੱਥੇ ਮਾਇਆ ਦੇਣ ਪਹੁੰਚ ਗਈ। ਅਤੇ ਕਹਿੰਦੇ ਕੁਛ ਹੀ ਸਮੇਂ ਦੇ ਵਿੱਚ ਮਾਇਆ ਦਾ ਉੱਥੇ ਢੇਰ ਲੱਗ ਗਿਆ। ਤੇ ਢੇਰ ਨੂੰ ਮਾਇਆ ਦਾ ਜੋ ਢੇਰ ਲੱਗਿਆ ਵੇਖਿਆ ਤੇ ਕਹਿੰਦੇ ਮਨ 'ਚ ਬਹੁਤ ਠੰਡ ਪਈ ਵੀ ਵਾਕਈ ਹੀ ਦਾਦਾ ਜੀ ਨੇ ਕਿਹਾ ਸੀਗਾ ਵੀ ਕਿਸੇ ਮੰਗਤੇ ਕੋਲੋਂ ਨਾ ਮੰਗੀ, ਜੇ ਮੰਗਣਾ ਹੈ ਤਾਂ ਉਸ ਕੋਲੋਂ ਮੰਗੀ, ਉਸ ਦਾਤੇ ਕੋਲੋਂ ਮੰਗੀ, ਤੇ ਉਹ ਦਾਤਾ ਹੈ Waheguru. ਤੇ ਅਕਸਰ ਅਸੀਂ ਦਾਤਾ ਭੁੱਲ ਜਾਂਦੇ ਹਾਂ ਕਿਉਂਕਿ ਗੁਰਬਾਣੀ ਨੇ ਸਾਨੂੰ Waheguru ਦੇ ਨਾਲ ਜੋੜਿਆ ਹੈ ਤੇ Waheguru ਸਭ ਤੋਂ ਨੇੜੇ ਹੈ ਸਾਡੇ, ਤੇ ਬਿਨਾਂ ਦੱਸਿਆਂ ਉਹ ਸਾਡੀ ਹਰ ਗੱਲ ਜਾਣਦਾ ਹੈ। ਜੇ ਸਾਡੀ ਨੀਅਤ ਸਾਫ਼ ਹੈ ਤਾਂ ਸੱਚ ਜਾਣਿਓ ਤੁਹਾਨੂੰ ਪਤਾ ਵੀ ਨਹੀਂ ਚੱਲੇਗਾ ਤੁਹਾਡੇ ਕਾਰਜ ਕਿਵੇਂ ਰਾਸ ਹੋ ਜਾਣਗੇ।
ਨੀਅਤ ਦੇ ਵਿੱਚ ਪਾਪ ਨਾ ਹੋਵੇ ਤੁਹਾਡੀ, ਤਾਂ ਪਰਮਾਤਮਾ ਹਰ ਕੰਮ ਤੁਹਾਡਾ ਕਾਰਜ ਰਾਸ ਕਰਦਾ ਹੈ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇੱਕ ਭਰੋਸੇ ਦੀ ਲੋੜ ਹੈ ਤੇ ਜਦੋਂ ਅਸੀਂ ਆਪਣਾ ਭਰੋਸਾ ਗਵਾ ਲੈਂਦੇ ਹਾਂ ਤੇ ਫਿਰ ਅਸੀਂ ਖੱਬੇ ਸੱਜੇ ਜਾਂਦੇ ਹਾਂ, ਤਾਂ ਸੱਚ ਜਾਣਿਓ ਖੱਬੇ ਸੱਜੇ ਫਿਰ ਸਾਨੂੰ ਲੁੱਟਣ ਵਾਲੇ ਹੀ ਬੈਠੇ ਹਨ ਤੇ ਉਹਨਾਂ ਨੇ ਤਾਂ ਫਿਰ ਸਾਨੂੰ ਕੋਈ ਨਾ ਕੋਈ ਇਹੋ ਜਿਹਾ ਉਪਾਅ ਦੱਸ ਦੇਣਾ ਤੇ ਜਿਹਦੇ ਨਾਲ ਫਿਰ ਤੁਹਾਡੀ ਮੰਗ ਤਾਂ ਪੂਰੀ ਹੋਵੇ ਚਾਹੇ ਨਾ ਹੋਵੇ, ਪਰ ਉਹਨਾਂ ਦੀ ਮੰਗ ਉਸ ਸਮੇਂ ਪੂਰੀ ਹੋ ਜਾਵੇਗੀ, ਕਿਉਂਕਿ ਉਹਨਾਂ ਨੇ ਉਦੋਂ ਹੀ ਤੁਹਾਡੀ ਤੋਂ ਫੀਸ ਲੈ ਲੈਣੀ ਹੈ। ਤਾਂ ਇਸ ਕਰਕੇ ਜੇ ਤੁਸੀਂ ਉਸ ਦੇ ਨਾਲ ਜੁੜਨਾ ਹੈ ਤਾਂ ਉਹ ਤੁਹਾਡੇ ਹਰ ਇੱਕ ਰਮਜ਼ ਜਾਣਦਾ ਹੈ। ਜਿਵੇਂ ਅਸੀਂ ਆਪਣੇ ਛੋਟੇ ਬੱਚੇ ਦੀ ਪਾਲਣਾ ਕਰਦੇ ਹਾਂ, ਸਾਨੂੰ ਛੋਟੇ ਬੱਚੇ ਨੂੰ ਪਤਾ ਹੈ ਵੀ ਕਦੋਂ ਕੀ ਚੀਜ਼ ਦੇਣੀ ਹੈ, ਉਸੇ ਤਰ੍ਹਾਂ ਸਾਡਾ ਪਰਮਾਤਮਾ ਹੈ, ਉਹ ਬਾਪੂ ਹੈ, ਉਸਨੂੰ ਪਤਾ ਹੈ ਵੀ ਸਾਨੂੰ ਕਦੋਂ ਕਿਹੜੀ ਚੀਜ਼ ਦੇਣੀ ਹੈ। ਤੇ ਅਸੀਂ ਉਸ ਦਾ ਨਿਤਨੇਮ ਸਿਮਰਨ ਕਰੀਏ ਤਾਂ ਜੋ ਸਾਡੇ ਮਨ ਦੇ ਅੰਦਰ ਜਿਹੜੀ ਮੈਲ ਹੈ ਉਹ ਬਾਹਰ ਨਿਕਲ ਜੇ ਤੇ ਮਨ ਸਾਫ਼ ਸੁਥਰਾ ਹੋ ਜੇ। ਤੇ ਜਦੋਂ ਕਹਿੰਦੇ ਹੁੰਦੇ ਆ ਮਨ ਸਾਫ਼ ਸੁਥਰਾ ਹੋ ਗਿਆ, ਫਿਰ ਮਨ ਦੇ ਵਿੱਚ ਜੋ ਵਿਚਾਰ ਹੋਣਗੇ ਉਹ ਪਰਮਾਤਮਾ ਦੇ ਨਾਲ ਸਿੱਧੀ ਵਾਰਤਾਲਾਪ ਹੁੰਦੀ ਹੈ, ਫਿਰ ਬਰਕਤ ਤੁਹਾਡੇ ਘਰ ਪੈਂਦੀ ਪੈਂਦੀ ਹੈ। ਤੇ ਇਸ ਕਰਕੇ ਅਸੀਂ ਮੰਗਣਾ ਹੈ ਤਾਂ ਸਿਰਫ ਉਹਦੇ ਇੱਕ ਦਰ ਤੋਂ ਹੀ ਮੰਗੀਏ ਜਿੱਥੋਂ ਸਾਰੀ ਦੁਨੀਆ ਮੰਗਦੀ ਹੈ, ਦਰ ਦਰ ਦੇ ਮੰਗਤੇ ਨਾ ਬਣੀਏ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ। ਉਮੀਦ ਕਰਦਾ ਹਾਂ ਤੁਹਾਨੂੰ ਗੱਲ ਸਮਝ ਆ ਗਈ ਹੋਵੇਗੀ। ਤੇ ਜਦੋਂ ਤੁਸੀਂ Waheguru ਦਾ ਸਿਮਰਨ ਕਰਨ ਲੱਗ ਗਏ, Waheguru ਦਾ ਨਿਤਨੇਮ ਪਾਠ ਕਰਨ ਲੱਗ ਗਏ, ਜ਼ਰੂਰੀ ਨਹੀਂ ਕਿ ਅਸੀਂ ਮਤਲਬ ਸਵੇਰੇ ਹੀ ਪਾਠ ਕਰਨਾ ਹੈ। ਸਵੇਰੇ ਸਮਾਂ ਮਿਲਦਾ ਹੈ ਤਾਂ ਬਹੁਤ ਵਧੀਆ ਹੈ, ਜੇ ਸਮਾਂ ਨਹੀਂ ਮਿਲਦਾ ਕਿਸੇ ਕਰਕੇ ਤਾਂ ਜਦੋਂ ਵੀ ਸਮਾਂ ਮਿਲੇ ਕੰਮ ਕਰਦਿਆਂ ਵੀ ਪਰਮਾਤਮਾ ਦਾ ਸਿਮਰਨ ਜੇ ਤੁਹਾਡੇ ਅੰਦਰ ਚੱਲੂਗਾ ਤਾਂ ਕੰਮ ਆਪਣਾ ਕਰਦੇ ਜਾਓ ਤੇ ਸਿਮਰਨ ਕਰਦੇ ਜਾਓ, ਤੁਹਾਨੂੰ ਜ਼ਰੂਰ ਬਰਕਤ ਪਵੇਗੀ। ਤੁਹਾਨੂੰ ਕਿਸੇ ਦਾ ਸਾਥ ਨਹੀਂ ਲੋੜ ਪਵੇਗੀ, ਕਿਉਂਕਿ ਜਦੋਂ ਬਾਪੂ ਨੇ ਸਾਡੀ ਬਾਂਹ ਫੜ ਲਈ ਤਾਂ ਫਿਰ ਸਾਨੂੰ ਕੋਈ ਡੋਬ ਨਹੀਂ ਸਕਦਾ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ ਜੀ। Waheguru ji ਕਾ ਖਾਲਸਾ।